ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਪਹਿਲਕਦਮੀ ਕਰਦਿਆਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਪੰਜਾਬ ਦੀਆਂ ਸੜਕਾਂ ਤੇ ਹਰ ਤੀਹ ਕਿਲੋਮੀਟਰ ਤੇ ਹਾਈਟੈਕ ਟੀਮਾਂ ਤਾਇਨਾਤ ਹਨ, ਜੋ ਹਾਦਸੇ ਦੀ ਸੂਚਨਾ ਮਿਲਦੇ ਹੀ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ-ਅੰਦਰ ਮੌਕੇ ਤੇ ਪਹੁੰਚ ਜਾਂਦੀਆਂ ਨੇ। ਐਸਐਸਐਫ ਦੇ ਵੱਲੋਂ ਹੁਣ ਤੱਕ ਪੈਂਤੀ ਹਜ਼ਾਰ ਤੋਂ ਵੱਧ ਲੋਕਾਂ ਦੀਆਂ ਜਾਨਾਂ ਬਚਾ ਕੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ, ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਪੰਜਾਬ ਸਰਕਾਰ ਦੁਆਰਾ ਬਣਾਈ ਗਈ ਐਸਐਸਐਫ ਵਿੱਚ ਮੈਂ ਬਤੌਰ ਕਾਂਸਟੇਬਲ ਡਿਊਟੀ ਨਿਭਾ ਰਿਹਾ। ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਤਿੰਨ ਹੈ, ਜੋ ਕਿ ਲਿੱਦੜਾਂ ਤੋਂ ਦਿਆਲਪੁਰ ਹੈ। ਸਾਨੂੰ ਕੰਟਰੋਲ ਰੂਮ ਤੋਂ ਜਦੋਂ ਵੀ ਐਕਸੀਡੈਂਟ ਦੀ ਕਾਲ ਜਾਂ ਮੈਸੇਜ ਮਿਲਦਾ ਹੈ ਤਾਂ ਅਸੀਂ ਤੁਰੰਤ ਦੁਰਘਟਨਾ ਵਾਲੇ ਸਥਾਨ ਤੇ ਪਹੁੰਚ ਕੇ ਦੇਖਦੇ ਹਾਂ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਹਾਂ ਜੋ।
ਸੜਕ ਸੁਰੱਖਿਆ ਫੋਰਸ ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ।
ਅਸੂ ਦੇ ਨਵਰਾਤਰਿਆਂ ਦੇ ਵਿੱਚ ਬੜਾ ਹਨੂਮਾਨ ਮੰਦਿਰ ਲੱਗਦਾ ਹੈ ਲੰਗੂਰ ਮੇਲਾ। ਅੱਜ ਸਤਵਾਂ ਨਵਰਾਤਰਾ ਹੈ, ਯਾਨੀ ਕਿ ਇੱਕ ਨਵਰਾਤਰਾ ਵਧਣ ਦੇ ਕਾਰਨ ਅੱਠ ਦਿਨ ਪੂਰੇ ਹੋ ਚੁੱਕੇ ਨੇ। ਕੱਲ ਅਸ਼ਟਮੀ ਹੋਏਗੀ, ਨੌਵੀਂ ਤੋਂ ਬਾਅਦ ਦੁਰਗਿਆਣਾ ਤੀਰਥ ਦੇ ਵਿੱਚ ਜਿਹੜਾ ਸੱਜਣ ਵਾਲਾ ਹੈ ਦੁਸ਼ਹਿਰਾ, ਉੱਥੇ ਲੰਗੂਰ ਬਾਣੇ ਚ ਮਜ਼ਦੂਰ ਜਿਹੜੇ ਬੱਚੇ ਨੇ ਉਹ ਆਪਣਾ ਬਾਣਾ ਤਿਆਗ ਦਿੰਦੇ ਨੇ। ਸੋ ਇਸ ਵੇਲੇ ਅਸੀਂ ਹਨ- ਬੜਾ ਹਨੂਮਾਨ ਮੰਦਿਰ ਖੜੇ ਹਾਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਲੰਗੂਰਾਂ ਬਾਣੇ ਦੇ ਵਿੱਚ ਇੱਥੇ ਮੱਥਾ ਟੇਕਣ ਦੇ ਲਈ ਆ ਰਹੇ ਨੇ। ਅਹ ਮੰਦਿਰ ਕਮੇਟੀ ਦੇ ਚੇਅਰਮੈਨ ਡਾਕਟਰ ਸਾਹਿਬ, ਅੱਠ ਨਵਰਾਤਰੇ ਹੋ ਗਏ ਨੇ, ਬਹੁਤ ਆਸਥਾ ਭਰੀ ਹੈ ਲੋਕਾਂ ਦੇ ਵਿੱਚ, ਸ਼- ਸਵੇਰ ਔਰ ਸ਼ਾਮ ਵੇਖਦੇ ਬਣਦੀ ਹੈ ਕਿ ਰਸ਼ ਇੱਥੇ ਬਹੁਤ ਜ਼ਿਆਦਾ ਨਜ਼ਰ ਆਉਂਦਾ ਹੈ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬਜਰੰਗ ਬਲੀ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਨੂੰ ਪਤਾ ਆਬਾਦੀ ਵੀ ਵਧੀ ਹੈ, ਲੋਕ ਵੀ ਵਧੇ, ਲੰਗੂਰ ਵੀ ਵਧੇ, ਪਰ ਕੱਲ ਇਤਵਾਰ ਵਾਲੇ ਦਿਨ ਰਾਤ ਨੂੰ ਮੈਂ ਕਹਿੰਦਾ ਪੁੱਛੇ ਹੀ ਕੁਛ ਨਾ, ਜੋ ਹਨੂੰਮਾਨ ਜੀ ਦੀ ਕਿਰਪਾ ਹੈ, ਰਾਤ ਪ੍ਰਧਾਨ ਜੀ ਸਾਡੇ ਚੱਲੇ ਨੇ ਦੁਬਾਰਾ ਸਾਢੇ ਅੱਠ ਵਜੇ। ਕੱਲ ਫੋਰਸ ਤਿੰਨ ਵਾਰੀ ਲਾਣੀ ਪਈ। ਐ ਨਹੀਂ ਕਿਸੇ ਗੱਲ ਮਗੀ, ਵੈਸੇ ਹੀ ਇੱਕ ਹੁੰਦਾ ਕਿ ਰਸ਼ ਇੰਨਾ ਹੈਗਾ ਕਿਸੇ ਨਾ ਕੋਈ ਆਪਣੀ, ਪਰ ਕੱਲ ਹਨੂੰਮਾਨ ਜੀ ਦੀ ਐਡੀ ਕਿਰਪਾ ਰਹੀ ਆ, ਇੰਨੀ ਦੁਨੀਆ ਵੀ ਬੜਾ ਸ਼ਾਂਤਮਈ ਤਰੀਕੇ ਨਾਲ, ਬੜਾ ਲੋਕਾਂ ਨੇ ਨਾ ਆਪੇ ਡਿਸਪਲਿਨ। ਦੇਖੋ, ਜਦੋਂ ਪਬਲਿਕ ਨੇ ਮਨ ਬਣਾਇਆ ਹੋਵੇ ਨਾ, ਲੋਕਾਂ ਦੀ ਆਸਥਾ ਹੋਵੇ, ਫਿਰ ਰੋਕਣ ਦੀ ਲੋੜ, ਆਪ ਡਿਸਪਲਿਨ ਨਾਲ ਜਾਂਦੇ ਆ। ਮੈਂ ਸਾਰੀ ਪਬਲਿਕ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਆ ਕੇ ਮੱਥਾ ਟੇਕ ਕੇ, ਪੂਰੇ ਤਰੀਕੇ ਨਾਲ ਮੱਥਾ ਟੇਕ ਕੇ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਰੀ ਬਾਕੀਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਆਓ ਹਨੂੰਮਾਨ ਜੀ ਕੋਲ ਮੱਥਾ ਟੇਕੋ ਔਰ ਆਸ਼ੀਰਵਾਦ ਪ੍ਰਾਪਤ ਕਰੋ।
ਇਹ ਜਿਹੜੀ ਸਾਰਾ ਦਿਨ ਪ੍ਰਥਾ ਚੱਲਦੀ ਹੈ, ਇਹ ਜਾ ਕੇ ਸਮਾਪਤ ਹੁੰਦੀ ਹੈ ਦੁਸ਼ਹਿਰੇ ਵਾਲੇ ਦਿਨ। ਦੁਸ਼ਹਿਰੇ ਵਾਲੇ ਦਿਨ ਲੰਗੂਰ ਬਾਣੇ ਤੇ ਜਿਹੜੇ ਹੁੰਦੇ ਨੇ, ਉਹ ਰਾਵਣ, ਕੁੰਭਕਰਨ ਔਰ ਮੇਘਨਾਥ ਨੂੰ ਆਪਣਾ ਤੀਰ ਚਲਾ ਕੇ ਫੇਰ ਮੁੜ ਕੇ ਆਪਣਾ ਚੋਲਾ ਤਿਆਗਦੇ ਨੇ।
ਜੈ ਸ਼੍ਰੀ ਰਾਮ ਜੀ। ਇਹ ਦੁਸ਼ਹਿਰੇ ਵਾਲੇ ਦਿਨ ਤਾਂ ਸ਼ਗਨ ਪੂਰਾ ਹੁੰਦਾ, ਅਸਲੀ ਪ੍ਰਥਾ ਹੁੰਦੀ ਦੁਸ਼ਹਿਰੇ ਤੋਂ ਅਗਲੇ ਦਿਨ। ਜਿਸ ਤਰ੍ਹਾਂ ਪਹਿਲੇ ਦਿਨ ਨਹਾ ਧੋ ਕੇ ਕੱਪੜੇ ਬਦਲਦੇ ਆ ਲੰਗੂਰਾ, ਉਸ ਤੋਂ ਦੁਸ਼ਹਿਰੇ ਤੋਂ ਅਗਲੇ ਦਿਨ ਸਰੋਵਰ 'ਚ ਨਹਾ ਕੇ ਇੱਥੇ ਵ੍ਰਿਕਸ਼ ਥੱਲੇ ਪ੍ਰਾ- ਵਰਦੀ ਲਾਹ ਕੇ ਲੰਗੂਰਾਂ ਵਾਲੀ ਦੂਜੀ ਬਦਲ, ਮੈਂ ਦੁਸ਼ਹਿਰੇ ਤੋਂ ਨੈਕਸਟ ਡੇ ਇਹਨਾਂ ਦਾ ਜਾ ਕੇ ਮੰਨਤ ਸੰਪੰਨ ਹੁੰਦੀ।
ਤੁਸੀਂ ਸੁਣਿਆ ਹੈ ਕਿ ਪ੍ਰਥਾ ਦੇ ਮੁਤਾਬਿਕ, ਇਸ ਮੰਦਿਰ ਦੀ ਪ੍ਰਥਾ ਦੇ ਮੁਤਾਬਿਕ ਲੰਗੂਰ ਬਾਣੇ ਦੇ ਵਿੱਚ ਦੋ ਵਾਰ ਜਿਹੜਾ ਇੱਥੇ ਆਉਂਦੇ ਨੇ, ਉਹ ਬੱਚਿਆਂ ਨੂੰ, ਬੱਚੇ ਇੱਥੇ ਲੈ ਕੇ ਆਉਂਦੇ ਨੇ, ਸ੍ਰੀ ਹਨੂਮਾਨ ਜੀ ਨੂੰ ਮੱਥਾ ਟੇਕਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਲੰਗੂਰ ਬਾਣੇ ਜਾਂਦੇ ਨੇ। ਇਸ ਮੰਦਿਰ ਦੇ ਵਿੱਚ ਇੰਨੀ ਆਸਥਾ ਹੈ ਕਿ ਲੜਕਾ ਔਰ ਲੜਕੀ ਕਿਸੇ ਵੀ ਦੋਨੇ ਤਰ੍ਹਾਂ ਦੇ ਆਪਣੇ ਬੱਚੇ ਜਿਹੜੇ ਨੇ ਲੰਗੂਰ ਬੰਨ੍ਹਦੇ ਨੇ, ਚਾਹੇ ਲੜਕਾ ਹੋਇਆ ਹੋਵੇ, ਚਾਹੇ ਲੜਕੀ ਹੋਈ ਹੋਵੇ। ਜਿਸ ਘਰ ਔਲਾਦ ਨਹੀਂ ਹੁੰਦੀ, ਉਹ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਦਰਬਾਰ ਤੋਂ ਉਹਦੇ ਘਰ ਔਲਾਦ ਹੁੰਦੀ ਹੈ ਤੇ ਉਹ ਇੱਥੇ ਮੱਥਾ ਟਿਕਾਉਣ ਦੇ ਲਈ ਪਹੁੰਚਦੇ ਨੇ। ਸੋ ਇਹ ਇੱਕ ਆਸਥਾ ਦਾ ਕੇਂਦਰ ਹੈ। ਪ੍ਰਾਚੀਨ ਪ੍ਰਾਚੀਨ ਪ੍ਰਥਾ ਦੇ ਮੁਤਾਬਿਕ ਜਦੋਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ ਅਸ਼ਵਮੇਘ ਯੱਗ ਕਰਾਇਆ ਸੀਗਾ, ਅਸ਼ਵਮੇਘ ਯੱਗ ਜਦੋਂ ਦੇ ਘੋੜੇ ਜਿਹੜੇ ਅੰਮ੍ਰਿਤਸਰ ਪਹੁੰਚੇ ਸਨ ਤਾਂ ਇੱਥੇ ਲਵ ਔਰ ਕੁਸ਼ ਜੀ ਨੇ ਉਹਨਾਂ ਨੂੰ ਇੱਥੇ ਰੋਕ ਲਿਆ ਸੀਗਾ। ਸ਼੍ਰੀ ਹਨੂਮਾਨ ਚੰਦਰ ਹਨੂਮਾਨ ਜੀ ਨੇ ਜਦੋਂ ਉਹਨਾਂ ਦੇ ਨਾਲ ਆ ਕੇ ਉਹਨਾਂ ਨਾਲ ਗੁਜ਼ਾਰਿਸ਼ ਕੀਤੀ ਸੀਗੀ ਕਿ ਇਹ ਘੋੜੇ ਛੱਡ ਦਿੱਤੇ ਜਾਣ, ਪਰ ਜਦ ਉਹ ਆਪਣੀ ਜਿੱਦ ਰਹੇ, ਆਪਣੀ ਅਹ, ਜਿੱਦ ਤੇ ਅੜੇ ਰਹੇ, ਘੋੜਾ ਨਹੀਂ ਛੱਡਿਆ। ਹਨੂਮਾਨ ਜੀ ਨੇ ਉਹਨਾਂ ਨੂੰ ਦੇਖ ਲਿਆ, ਉਹਨਾਂ ਨੂੰ ਪਹਿਚਾਨ ਲਿਆ ਕਿ ਇਹਨਾਂ ਦੇ ਨਾਲ ਕੋਈ ਯੁੱਧ ਨਹੀਂ ਕੀਤਾ, ਪਰ ਹਨੂਮਾਨ ਜੀ ਨੂੰ ਇਸੇ ਵਟ ਵ੍ਰਿਕਸ਼ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਇਹੀ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਸ਼੍ਰੀ ਹਨੂਮਾਨ ਜੀ ਨੂੰ ਵਟ ਵ੍ਰਿਕਸ਼ ਦੇ ਨਾਲ ਲਵ ਕੁਸ਼ ਜੀ ਨੇ ਬੰਨ੍ਹ ਕੇ ਰੱਖਿਆ ਸੀਗਾ। ਸੋ ਇਸ ਪ੍ਰਥਾ ਦੇ ਮੁਤਾਬਿਕ ਇਸ ਮੰਦਿਰ ਦੇ ਵਿੱਚ ਆਸਥਾ ਇਸ ਕਦਰ ਹੈ ਕਿ ਜਿਸ ਦੇ ਘਰ ਕੋਈ ਔਲਾਦ ਨਹੀਂ ਹੁੰਦੀ, ਚਾਹੇ ਉਹ ਦੇਸ਼ 'ਚ ਚਾਹੇ ਵਿਦੇਸ਼ 'ਚ ਰਹਿੰਦਾ ਹੈ, ਉਹ ਕੋਈ ਆਪਣੀ ਮਨੋਕਾਮਨਾ ਪ੍ਰਭੂ ਦੇ ਘਰ ਪੂਰੀ ਅਹ, ਮੰਨਦਾ ਹੈ, ਪ੍ਰਭੂ ਦੀ ਕਿਰਪਾ ਦੇ ਨਾਲ ਉਹਦੇ ਘਰ ਔਲਾਦ ਹੁੰਦੀ ਹੈ। ਔਲਾਦ ਜਿਹੜਾ ਜਿਹੜੀ ਵੀ ਹੋਵੇ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਉਹ ਇਸ ਦਰਬਾਰ ਦੇ ਵਿੱਚ ਦੋਵਾਂ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਆਂਦਾ। ਅਸੂ ਦੇ ਨਵਰਾਤਰੇ ਦੇ ਦੇ ਵਿੱਚ ਇਹ ਮੇਲਾ ਭਰਦਾ ਹੈ। ਪਹਿਲੇ ਨਵਰਾਤਰੇ ਤੋਂ ਲੈ ਕੇ ਦੁਸ਼ਹਿਰੇ ਤੋਂ ਵਾਲੇ ਦਿਨ ਇਸ ਮੇਲੇ ਦੀ ਸਮਾਪਤੀ ਹੁੰਦੀ ਹੈ ਔਰ ਦੁਸ਼ਹਿਰੇ ਤੋਂ ਅਗਲੇ ਦਿਨ, ਯਾਨੀ ਕਿ ਦੁਸ਼ਹਿਰੇ ਤੋਂ ਨੈਕਸਟ ਡੇ, ਜਿਹੜੇ ਲੰਗੂਰ ਬਣੇ ਹੁੰਦੇ ਨੇ ਉਹ ਇੱਥੇ ਆਉਂਦੇ ਨੇ, ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣਾ ਚੋਲਾ ਇਸ ਦਰਬਾਰ ਐਸੇ ਵਟ ਵ੍ਰਿਕਸ਼ ਦੇ ਥੱਲੇ ਅਰਪਿਤ ਕਰਦੇ ਨੇ। ਉਸ ਤੋਂ ਬਾਅਦ ਉਹ ਇਸ ਜਿਹੜੀ ਸਾਰੇ ਦਸ ਦਿਨ ਦੀ ਪ੍ਰਥਾ ਹੈ, ਉਹਦੇ ਤੋਂ ਨਿਜਾਤ ਪਾਉਂਦੇ ਨੇ। ਇਹਦੇ 'ਚ ਹੋਰ ਵੀ ਜਿਹੜੀ ਸਖਤ ਨਿਯਮ ਨੇ ਕਿ ਸਾਰੇ ਦਸ ਦਿਨ ਉਹਨਾਂ ਵੱਲੋਂ ਕੱਟਿਆ ਭੋਜਨ ਨਹੀਂ ਖਾਣਾ, ਯਾਨੀ ਕਿ ਕਿਸੇ ਚੀਜ਼ ਨਾਲ, ਚਾਕੂ ਦੇ ਨਾਲ ਜਾਂ ਤਿੱਖੀ ਚੀਜ਼ ਦੇ ਨਾਲ ਕੱਟਿਆ ਨਹੀਂ ਹੋਣਾ ਚਾਹੀਦਾ। ਜਿਹੜਾ ਸੌਣ ਦਾ ਉਹਨਾਂ ਦਾ ਵਿਛਾਣ ਹੈ, ਉਹ ਨੀਚੇ ਹੀ ਬਿਸਤਰ ਵਿਛਿਆ ਹੁੰਦਾ ਹੈ, ਨੀਚੇ ਹੀ ਸੌਣਾ ਹੁੰਦਾ ਹੈ, ਸਾਤਵਿਕ ਰਹਿਣਾ ਹੁੰਦਾ ਹੈ, ਬ੍ਰਹਮਚਾਰਿਆ ਦਾ ਪਾਲਣ ਕਰਨਾ ਹੁੰਦਾ ਹੈ। ਸੋ ਇਸ ਤਰ੍ਹਾਂ ਦੀ ਪ੍ਰਥਾ ਇਹ ਸਦੀਆਂ ਤੋਂ ਚੱਲੀ ਆ ਰਹੀ ਹੈ ਔਰ ਇਸ ਮੰਦਿਰ ਦੇ ਵਿੱਚ ਆਸਥਾ ਇਸ ਕਦਰ ਹੈ ਕਿ ਇਸ ਦਾ ਅਨੁਮਾਨ ਦੇਖਣ ਵਾਲਾ ਹੁੰਦਾ ਹੈ। ਵੱਖਰੀ ਤਰ੍ਹਾਂ ਸਾਰੇ ਸ਼ਹਿਰ ਦੇ ਵਿੱਚੋਂ ਵੱਖ-ਵੱਖ ਟੋਲੀਆਂ ਹਨੂਮਾਨ ਬਾਣੇ ਦੇ ਵਿੱਚ ਇੱਥੇ ਪਹੁੰਚਦੀਆਂ ਨੇ, ਸ਼ਾਮ ਨੂੰ ਇੱਥੇ ਮੱਥਾ ਟੇਕਦੀਆਂ ਨੇ। ਸੋ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਚੀਜ਼ ਨੂੰ, ਇਸ ਮੇਲੇ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ। ਮੰਦਿਰ ਵੱਲੋਂ ਸਾਰੇ, ਕਮੇਟੀ ਵੱਲੋਂ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ। ਆਸ- ਸ਼ਰਧਾਲੂਆਂ ਦੀ ਆਸਥਾ ਨੂੰ ਵੇਖਦੇ ਹੋਏ ਸੁਰੱਖਿਆ ਦੇ ਪ੍ਰਬੰਧ ਹੁੰਦੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਕੀਤਾ ਜਾਂਦਾ ਹੈ। ਸੋ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਹਰ ਮਨੋਕਾਮਨਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬੈਲ, Dainik Savera ਟੀਵੀ, ਅੰਮ੍ਰਿਤਸਰ। ਅਸੂ ਦੇ ਨਵਰਾਤਰਿਆਂ ਦੇ ਵਿੱਚ ਬੜਾ ਹਨੂਮਾਨ ਮੰਦਿਰ ਲੱਗਦਾ ਹੈ Langoor Mela. ਅੱਜ ਸੱਤਵਾਂ ਨਵਰਾਤਰਾ ਹੈ, ਯਾਨੀ ਕਿ ਇੱਕ ਨਵਰਾਤਰਾ ਵਧਣ ਦੇ ਕਾਰਨ ਅੱਠ ਦਿਨ ਪੂਰੇ ਹੋ ਚੁੱਕੇ ਨੇ। ਕੱਲ ਅਸ਼ਟਮੀ ਹੋਏਗੀ, ਨੌਵੀਂ ਤੋਂ ਬਾਅਦ ਦੁਰਗਿਆਣਾ ਤੀਰਥ ਦੇ ਵਿੱਚ ਜਿਹੜਾ ਸੱਜਣ ਵਾਲਾ ਹੈ ਦੁਸ਼ਹਿਰਾ, ਉੱਥੇ ਲੰਗੂਰ ਬਾਣੇ 'ਚ ਮੌਜੂਦ ਜਿਹੜੇ ਬੱਚੇ ਨੇ ਉਹ ਆਪਣਾ ਬਾਣਾ ਤਿਆਗ ਦਿੰਦੇ ਨੇ। ਸੋ ਇਸ ਵੇਲੇ ਅਸੀਂ ਹਨ ਬੜਾ ਹਨੂਮਾਨ ਮੰਦਿਰ ਖੜੇ ਹਾਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਲੰਗੂਰਾਂ ਬਾਣੇ ਦੇ ਵਿੱਚ ਇੱਥੇ ਮੱਥਾ ਟੇਕਣ ਦੇ ਲਈ ਆ ਰਹੇ ਨੇ। ਅਹ ਮੰਦਿਰ ਕਮੇਟੀ ਦੇ ਚੇਅਰਮੈਨ ਡਾਕਟਰ ਸਾਹਿਬ, ਅੱਠ ਨਵਰਾਤਰੇ ਹੋ ਗਏ ਨੇ, ਬਹੁਤ ਆਸਥਾ ਭਰੀ ਹੈ ਲੋਕਾਂ ਦੇ ਵਿੱਚ। ਸ਼- ਸਵੇਰੇ ਔਰ ਸ਼ਾਮ ਵੇਖਦੇ ਬਣਦੀ ਹੈ ਕਿ ਰਸ਼ ਇੱਥੇ ਬਹੁਤ ਜ਼ਿਆਦਾ ਨਜ਼ਰ ਆਉਂਦਾ ਹੈ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬਜਰੰਗ ਬਲੀ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਨੂੰ ਪਤਾ ਆਬਾਦੀ ਵੀ ਵਧੀ ਹੈ, ਲੋਕ ਵੀ ਵਧੇ, ਲੰਗੂਰ ਵੀ ਵਧੇ, ਪਰ ਕੱਲ ਇਤਵਾਰ ਵਾਲੇ ਦਿਨ ਰਾਤ ਨੂੰ ਮੈਂ ਕਹਿੰਦਾ ਪੁੱਛੇ ਹੀ ਕੁਛ ਨਾ ਜੋ ਹਨੂੰਮਾਨ ਜੀ ਦੀ ਕਿਰਪਾ ਹੈ। ਰਾਤ ਪ੍ਰਧਾਨ ਜੀ ਸਾਡੇ ਚੱਲੇ ਨੇ ਦੁਬਾਰਾ ਸਾਢੇ ਅੱਠ ਵਜੇ। ਕੱਲ ਫੋਰਸ ਤਿੰਨ ਵਾਰੀ ਲਾਣੀ ਪਈ। ਐ ਨਹੀਂ ਕਿਸੇ ਗੱਲ ਮੈਂ ਕਿ ਵੈਸੇ ਹੀ ਇੱਕ ਹੁੰਦਾ ਕਿ ਰਸ਼ ਇੰਨਾ ਹੈਗਾ ਕਿਸੇ ਨਾ ਕੋਈ ਆਪਣੀ, ਪਰ ਕੱਲ ਹਨੂੰਮਾਨ ਜੀ ਦੀ ਐਡੀ ਕਿਰਪਾ ਰਹੀ ਆ, ਇੰਨੀ ਦੁਨੀਆ ਵੀ ਬੜਾ ਸ਼ਾਂਤਮਈ ਤਰੀਕੇ ਨਾਲ, ਬੜਾ ਲੋਕਾਂ ਨੇ ਨਾ ਆਪੇ ਡਿਸਪਲਿਨ। ਦੇਖੋ, ਜਦੋਂ ਪਬਲਿਕ ਨੇ ਮਨ ਬਣਾਇਆ ਹੋਵੇ ਨਾ, ਲੋਕਾਂ ਦੀ ਆਸਥਾ ਹੋਵੇ, ਫਿਰ ਰੋਕਣ ਦੀ ਲੋੜ, ਆਪ ਡਿਸਪਲਿਨ ਨਾਲ ਜਾਂਦੇ ਆ। ਮੈਂ ਸਾਰੀ ਪਬਲਿਕ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਆ ਕੇ ਮੱਥਾ ਟੇਕ ਕੇ, ਪੂਰੇ ਤਰੀਕੇ ਨਾਲ ਮੱਥਾ ਟੇਕ ਕੇ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਰੀ ਬਾਕੀਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਆਓ ਹਨੂੰਮਾਨ ਜੀ ਕੋਲ ਮੱਥਾ ਟੇਕੋ ਔਰ ਆਸ਼ੀਰਵਾਦ ਪ੍ਰਾਪਤ ਕਰੋ।
ਇਹ ਜਿਹੜੀ ਸਾਰਾ ਦਿਨ ਪ੍ਰਥਾ ਚੱਲਦੀ ਹੈ, ਇਹ ਜਾ ਕੇ ਸਮਾਪਤ ਹੁੰਦੀ ਹੈ ਦੁਸ਼ਹਿਰੇ ਵਾਲੇ ਦਿਨ। ਦੁਸ਼ਹਿਰੇ ਵਾਲੇ ਦਿਨ ਲੰਗੂਰ ਬਾਣੇ ਤੇ ਜਿਹੜੇ ਹੁੰਦੇ ਨੇ, ਉਹ ਰਾਵਣ, ਕੁੰਭਕਰਨ ਔਰ ਮੇਘਨਾਥ ਨੂੰ ਆਪਣਾ ਤੀਰ ਚਲਾ ਕੇ ਫੇਰ ਮੁੜ ਕੇ ਆਪਣਾ ਚੋਲਾ ਤਿਆਗਦੇ ਨੇ।
ਜੈ ਸ਼੍ਰੀ ਰਾਮ ਜੀ। ਇਹ ਦੁਸ਼ਹਿਰੇ ਵਾਲੇ ਦਿਨ ਤਾਂ ਸਗਨ ਪੂਰਾ ਹੁੰਦਾ, ਅਸਲੀ ਪ੍ਰਥਾ ਹੁੰਦੀ ਦੁਸ਼ਹਿਰੇ ਤੋਂ ਅਗਲੇ ਦਿਨ। ਜਿਸ ਤਰ੍ਹਾਂ ਪਹਿਲੇ ਦਿਨ ਨਹਾ ਧੋ ਕੇ ਕੱਪੜੇ ਬਦਲਦੇ ਆ ਲੰਗੂਰਾ, ਉਸ ਤੋਂ ਦੁਸ਼ਹਿਰੇ ਤੋਂ ਅਗਲੇ ਦਿਨ ਸਰੋਵਰ 'ਚ ਨਹਾ ਕੇ ਇੱਥੇ ਵ੍ਰਿਕਸ਼ ਥੱਲੇ ਪ੍ਰਾ- ਵਰਦੀ ਲਾਹ ਕੇ ਲੰਗੂਰਾਂ ਵਾਲੀ ਦੂਜੀ ਬਦਲ, ਮੈਂ ਦੁਸ਼ਹਿਰੇ ਤੋਂ ਨੈਕਸਟ ਡੇ ਇਹਨਾਂ ਦਾ ਜਾ ਕੇ ਮੰਨਤ ਸੰਪੰਨ ਹੁੰਦੀ।
ਤੁਸੀਂ ਸੁਣਿਆ ਹੈ ਕਿ ਪ੍ਰਥਾ ਦੇ ਮੁਤਾਬਿਕ, ਇਸ ਮੰਦਿਰ ਦੀ ਪ੍ਰਥਾ ਦੇ ਮੁਤਾਬਿਕ ਲੰਗੂਰ ਬਾਣੇ ਦੇ ਵਿੱਚ ਦੋ ਵਾਰ ਜਿਹੜਾ ਇੱਥੇ ਆਉਂਦੇ ਨੇ, ਉਹ ਬੱਚਿਆਂ ਨੂੰ ਬੱਚੇ ਇੱਥੇ ਲੈ ਕੇ ਆਉਂਦੇ ਨੇ, ਸ੍ਰੀ ਹਨੂਮਾਨ ਜੀ ਨੂੰ ਮੱਥਾ ਟੇਕਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਲੰਗੂਰ ਬਾਣੇ ਜਾਂਦੇ ਨੇ। ਇਸ ਮੰਦਿਰ ਦੇ ਵਿੱਚ ਇੰਨੀ ਆਸਥਾ ਹੈ ਕਿ ਲੜਕਾ ਔਰ ਲੜਕੀ ਕਿਸੇ ਵੀ ਦੋਨੇ ਤਰ੍ਹਾਂ ਦੇ ਆਪਣੇ ਬੱਚੇ ਜਿਹੜੇ ਨੇ ਲੰਗੂਰ ਬਣਦੇ ਨੇ, ਚਾਹੇ ਲੜਕਾ ਹੋਇਆ ਹੋਵੇ, ਚਾਹੇ ਲੜਕੀ ਹੋਈ ਹੋਵੇ। ਜਿਸ ਘਰ ਔਲਾਦ ਨਹੀਂ ਹੁੰਦੀ, ਉਹ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਦਰਬਾਰ ਤੋਂ ਉਹਦੇ ਘਰ ਔਲਾਦ ਹੁੰਦੀ ਹੈ ਤੇ ਉਹ ਇੱਥੇ ਮੱਥਾ ਟਿਕਾਉਣ ਦੇ ਲਈ ਪਹੁੰਚਦੇ ਨੇ। ਸੋ ਇਹ ਇੱਕ ਆਸਥਾ ਦਾ ਕੇਂਦਰ ਹੈ। ਪ੍ਰਾਚੀਨ ਪ੍ਰਾਚੀਨ ਪ੍ਰਥਾ ਦੇ ਮੁਤਾਬਿਕ ਜਦੋਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ ਅਸ਼ਵਮੇਘ ਯੱਗ ਕਰਾਇਆ ਸੀਗਾ, ਅਸ਼ਵਮੇਘ ਯੱਗ ਜਦੋਂ ਦੇ ਘੋੜੇ ਜਿਹੜੇ ਅੰਮ੍ਰਿਤਸਰ ਪਹੁੰਚੇ ਸਨ ਤਾਂ ਇੱਥੇ ਲਵ ਔਰ ਕੁਸ਼ ਜੀ ਨੇ ਉਹਨਾਂ ਨੂੰ ਇੱਥੇ ਰੋਕ ਲਿਆ ਸੀਗਾ। ਸ਼੍ਰੀ ਹਨੂਮਾਨ ਚੰਦਰ ਹਨੂਮਾਨ ਜੀ ਨੇ ਜਦੋਂ ਉਹਨਾਂ ਦੇ ਨਾਲ ਆ ਕੇ ਉਹਨਾਂ ਨਾਲ ਗੁਜ਼ਾਰਿਸ਼ ਕੀਤੀ ਸੀਗੀ ਕਿ ਇਹ ਘੋੜੇ ਛੱਡ ਦਿੱਤੇ ਜਾਣ, ਪਰ ਜਦ ਉਹ ਆਪਣੇ ਬਜਿੱਦ ਰਹੇ, ਆਪਣੀ ਜਿੱਦ ਤੇ ਅੜੇ ਰਹੇ, ਘੋੜਾ ਨਹੀਂ ਛੱਡਿਆ। ਹਨੂਮਾਨ ਜੀ ਨੇ ਉਹਨਾਂ ਨੂੰ ਦੇਖ ਲਿਆ, ਉਹਨਾਂ ਨੂੰ ਪਹਿਚਾਨ ਲਿਆ ਕਿ ਇਹਨਾਂ ਦੇ ਨਾਲ ਕੋਈ ਯੁੱਧ ਨਹੀਂ ਕੀਤਾ, ਪਰ ਹਨੂਮਾਨ ਜੀ ਨੂੰ ਇਸੇ ਵਟ ਵ੍ਰਿਕਸ਼ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਇਹੀ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਸ਼੍ਰੀ ਹਨੂਮਾਨ ਜੀ ਨੂੰ ਵਟ ਵ੍ਰਿਕਸ਼ ਦੇ ਨਾਲ ਲਵ ਕੁਸ਼ ਜੀ ਨੇ ਬੰਨ੍ਹ ਕੇ ਰੱਖਿਆ ਸੀਗਾ। ਸੋ ਇਸ ਪ੍ਰਥਾ ਦੇ ਮੁਤਾਬਿਕ ਇਸ ਮੰਦਿਰ ਦੇ ਵਿੱਚ ਆਸਥਾ ਇਸ ਕਦਰ ਹੈ ਕਿ ਜਿਸ ਦੇ ਘਰ ਕੋਈ ਔਲਾਦ ਨਹੀਂ ਹੁੰਦੀ, ਚਾਹੇ ਉਹ ਦੇਸ਼ 'ਚ ਚਾਹੇ ਵਿਦੇਸ਼ 'ਚ ਰਹਿੰਦਾ ਹੈ, ਉਹ ਕੋਈ ਆਪਣੀ ਮਨੋਕਾਮਨਾ ਪ੍ਰਭੂ ਦੇ ਘਰ ਪੂਰੀ ਮੰਨਦਾ ਹੈ, ਪ੍ਰਭੂ ਦੀ ਕਿਰਪਾ ਦੇ ਨਾਲ ਉਹਦੇ ਘਰ ਔਲਾਦ ਹੁੰਦੀ ਹੈ। ਔਲਾਦ ਜਿਹੜਾ ਜਿਹੜੀ ਵੀ ਹੋਵੇ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਉਹ ਇਸ ਦਰਬਾਰ ਦੇ ਵਿੱਚ ਦੋਵਾਂ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਆਂਦਾ। ਅਸੂ ਦੇ ਨਵਰਾਤਰੇ ਦੇ ਦੇ ਵਿੱਚ ਇਹ ਮੇਲਾ ਭਰਦਾ ਹੈ। ਪਹਿਲੇ ਨਵਰਾਤਰੇ ਤੋਂ ਲੈ ਕੇ ਦੁਸ਼ਹਿਰੇ ਤੋਂ ਵਾਲੇ ਦਿਨ ਇਸ ਮੇਲੇ ਦੀ ਸਮਾਪਤੀ ਹੁੰਦੀ ਹੈ ਔਰ ਦੁਸ਼ਹਿਰੇ ਤੋਂ ਅਗਲੇ ਦਿਨ, ਯਾਨੀ ਕਿ ਦੁਸ਼ਹਿਰੇ ਤੋਂ ਨੈਕਸਟ ਡੇ ਜਿਹੜੇ ਲੰਗੂਰ ਬਣੇ ਹੁੰਦੇ ਨੇ ਉਹ ਇੱਥੇ ਆਉਂਦੇ ਨੇ, ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣਾ ਚੋਲਾ ਇਸ ਦਰਬਾਰ ਐਸੇ ਵਟ ਵ੍ਰਿਕਸ਼ ਦੇ ਥੱਲੇ ਅਰਪਿਤ ਕਰਦੇ ਨੇ। ਉਸ ਤੋਂ ਬਾਅਦ ਉਹ ਇਸ ਜਿਹੜੀ ਸਾਰੇ ਦਸ ਦਿਨ ਦੀ ਪ੍ਰਥਾ ਹੈ ਉਹਦੇ ਤੋਂ ਨਿਜਾਤ ਪਾਉਂਦੇ ਨੇ। ਇਹਦੇ 'ਚ ਹੋਰ ਵੀ ਜਿਹੜੀ ਸਖਤ ਨਿਯਮ ਨੇ ਕਿ ਸਾਰੇ ਦਸ ਦਿਨ ਉਹਨਾਂ ਵੱਲੋਂ ਕੱਟਿਆ ਭੋਜਨ ਨਹੀਂ ਖਾਣਾ, ਯਾਨੀ ਕਿ ਕਿਸੇ ਚੀਜ਼ ਨਾਲ, ਚਾਕੂ ਦੇ ਨਾਲ ਜਾਂ ਤਿੱਖੀ ਚੀਜ਼ ਦੇ ਨਾਲ ਕੱਟਿਆ ਨਹੀਂ ਹੋਣਾ ਚਾਹੀਦਾ। ਜਿਹੜਾ ਸੌਣ ਦਾ ਉਹਨਾਂ ਦਾ ਵਿਛਾਨ ਹੈ, ਉਹ ਨੀਚੇ ਹੀ ਬਿਸਤਰ ਵਿਛਿਆ ਹੁੰਦਾ ਹੈ, ਨੀਚੇ ਹੀ ਸੌਣਾ ਹੁੰਦਾ ਹੈ, ਸਾਤਵਿਕ ਰਹਿਣਾ ਹੁੰਦਾ ਹੈ, ਬ੍ਰਹਮਚਾਰਿਆ ਦਾ ਪਾਲਣ ਕਰਨਾ ਹੁੰਦਾ ਹੈ। ਸੋ ਇਸ ਤਰ੍ਹਾਂ ਦੀ ਪ੍ਰਥਾ ਇਹ ਸਦੀਆਂ ਤੋਂ ਚੱਲੀ ਆ ਰਹੀ ਹੈ ਔਰ ਇਸ ਮੰਦਿਰ ਦੇ ਵਿੱਚ ਆਸਥਾ ਇਸ ਕਦਰ ਹੈ ਕਿ ਇਸ ਦਾ ਅਨੁਮਾਨ ਦੇਖਣ ਵਾਲਾ ਹੁੰਦਾ ਹੈ। ਵੱਖਰੀ ਤਰ੍ਹਾਂ ਸਾਰੇ ਸ਼ਹਿਰ ਦੇ ਵਿੱਚੋਂ ਵੱਖ-ਵੱਖ ਟੋਲੀਆਂ ਹਨੂਮਾਨ ਬਾਣੇ ਦੇ ਵਿੱਚ ਇੱਥੇ ਪਹੁੰਚਦੀਆਂ ਨੇ, ਸ਼ਾਮ ਨੂੰ ਇੱਥੇ ਮੱਥਾ ਟੇਕਦੀਆਂ ਨੇ। ਸੋ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਚੀਜ਼ ਨੂੰ, ਇਸ ਮੇਲੇ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ। ਮੰਦਿਰ ਵੱਲੋਂ, ਸਾਰੇ ਕਮੇਟੀ ਵੱਲੋਂ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ। ਆਸ- ਸ਼ਰਧਾਲੂਆਂ ਦੀ ਆਸਥਾ ਨੂੰ ਵੇਖਦੇ ਹੋਏ ਸੁਰੱਖਿਆ ਦੇ ਪ੍ਰਬੰਧ ਹੁੰਦੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਕੀਤਾ ਜਾਂਦਾ ਹੈ। ਸੋ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਹਰ ਮਨੋਕਾਮਨਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.